ਇਸ ਲਈ ਇੱਕ ਗੱਲ ਹਮੇਸ਼ਾ ਯਾਦ ਰੱਖੋ ਕਿ ਅਗਰ ਜ਼ਿੰਦਗੀ 'ਚ ਕੋਸ਼ਿਸ਼ ਕਰਦੇ ਹਾਂ ਹਾਰ ਹੋ ਵੀ ਜਾਵੇ ਤਾਂ ਉਹਨੂੰ ਹਾਰ ਨਾ ਮੰਨੋ, ਉਹ ਤੋਂ ਸਿੱਖੋ ਕਿ ਮੇਰੀ ਕਮੀ ਕਿੱਥੇ ਸੀ, ਮੇਰੀ ਵੀਕਨੈਸ ਕੀ ਸੀ, ਕਿਸ ਵਜ੍ਹਾ ਨਾਲ ਮੈਂ ਹਾਰਿਆ। ਹੁਣ ਆਪਣੀ ਉਹ ਵੀਕਨੈਸ ਨੂੰ ਦੂਰ ਕਰਾਂ ਔਰ ਮੈਂ ਅੱਗੇ ਵਧਾਂ। ਸਮਝਦਾਰ ਇਨਸਾਨ ਗਲਤੀਆਂ ਤੋਂ ਸਿੱਖਦਾ ਹੈ ਔਰ ਨਾ ਸਮਝ ਇਨਸਾਨ ਗਲਤੀਆਂ ਦਾ ਰੋਣਾ ਸਾਰੀ ਜ਼ਿੰਦਗੀ ਰੋਂਦਾ ਰਹਿੰਦਾ ਹੈ। ਇਸ ਲਈ ਆਪਣੀ ਤਾਕਤ ਨੂੰ ਜਾਣਨਾ ਹੈ ਔਰ ਉਹ ਜਾਣਨ ਵਾਸਤੇ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਵਿਸ਼ਵਾਸ ਕਰਨਾ ਚਾਹੀਦਾ ਹੈ ਕਿ ਮੇਰਾ ਰੱਬ, ਮੇਰਾ ਮਾਲਿਕ, ਮੇਰਾ ਪਰਮਾਤਮਾ ਬਹੁਤ ਜ਼ਿਆਦਾ ਸ਼ਕਤੀ। ਇਹ ਪਹਿਲਾ ਵਿਸ਼ਵਾਸ, ਸਮਝਦੇ ਹੋ ਕਿ ਨਹੀਂ? ਇਸੇ ਲਈ ਤਾਂ ਗੁਰੂਆਂ ਰਹਿਬਰਾਂ ਨੇ ਕਿਉਂ ਕਿਹਾ ਹੈ, ਤੁਸੀਂ ਕਿਸੇ ਵੀ ਧਾਰਮਿਕ ਪਵਿੱਤਰ ਗ੍ਰੰਥ ਨੂੰ ਪੜ੍ਹ ਕੇ ਦੇਖੋ, ਉਹ 'ਚ ਪਹਿਲਾਂ ਪਰਮਾਤਮਾ ਵੱਲ ਇਸ਼ਾਰਾ ਹੈ ਕਿ ਇੱਕ ਓੰਕਾਰ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਕ ਦੀ ਤਰਫ ਇਸ਼ਾਰਾ ਕੀਤਾ ਕਿ ਉਹੀ ਹਰ ਜਗ੍ਹਾ ਹੈ, ਉਹੀ ਹਰ ਸ਼ੈ ਦੇ ਅੰਦਰ ਹੈ। ਔਰ ਜੇ ਹਰ ਜਗ੍ਹਾ ਉਹ ਹੈ ਤਾਂ ਫਿਰ ਜ਼ਰਾ ਸੋਚ, ਹਰ ਜਗ੍ਹਾ ਉਹ ਪਰਮਾਤਮਾ ਹੈ ਔਰ ਤੂੰ ਉਹਦਾ ਪੈਦਾ ਕੀਤਾ ਹੋਇਆ ਹੈ। ਤਾਂ ਜੇ ਤੈਨੂੰ ਵਿਸ਼ਵਾਸ ਹੈ ਕਿ ਮੈਨੂੰ ਮੇਰੇ ਰੱਬ ਨੇ ਬਣਾਇਆ ਹੈ ਔਰ ਮੇਰਾ ਰੱਬ ਹਰ ਜਗ੍ਹਾ ਹੀ ਹੈ, ਤਾਂ ਮੇਰਾ ਬੁਰਾ ਕਦੀ, ਕਿਉਂਕਿ ਉਹ ਤਾਕਤ ਉਹ ਬਾਪ ਨਾਲ ਹੋਵੇ ਤਾਂ ਬੱਚੇ ਨੂੰ ਫਿਕਰ ਕਾਹਦੀ, ਡਰ ਕਾਹਦਾ? ਸੋ ਡਰ ਬਾਹਰ ਕਿਤੇ ਨਹੀਂ ਹੈ, ਸਮਝ ਲੈਣਾ, ਇਹ ਡਰ ਇਨਸਾਨ ਦੀ ਸੋਚ ਅੰਦਰ ਹੈ। ਇਹ ਸਮਝਣਾ ਜ਼ਰਾ ਸਾਰੇ ਅਜੀਬਾਂ ਨੇ। ਐਸੇ ਘਟਨਾ ਪੜ੍ਹ ਰਹੇ ਸੀ ਕਿ ਇਨਸਾਨ ਦੀ ਸੋਚ ਇਨਸਾਨ ਨੂੰ ਕਿੱਦਾਂ ਪਰੇਸ਼ਾਨ ਕਰਦੀ ਹੈ। ਕਿ ਕੈਲੀਫੋਰਨੀਆ ਦੇ ਅੰਦਰ ਇੱਕ ਪਰਿਵਾਰ ਦੇ ਨਾ ਕਾਫੀ ਸਮੇਂ ਬਾਅਦ ਇੱਕ ਘਰ ਦੇ ਵਿੱਚ ਬੇਟੀ ਪੈਦਾ ਹੋਈ। ਜਦੋਂ ਬੇਟੀ ਪੈਦਾ ਹੋਈ, ਉਹ ਹਸਪੀਟਲੋਂ ਬੇਟੀ ਨੂੰ ਘਰ ਲੈ ਕੇ ਆਏ ਤਾਂ ਬਾਪ ਬੜਾ ਖੁਸ਼, ਮਾਂ ਬੜੀ ਖੁਸ਼। ਤਾਂ ਜਦੋਂ ਬੇਟੀ ਲੇਟੀ ਹੋਈ ਹੈ, ਬਾਪ ਨੇ ਆ ਕੇ ਨਾ, ਜਿੱਦਾਂ ਹੁਣ ਤੁਸੀਂ ਦੇਖਦੇ ਹੋ ਕਿ ਕੁਛ ਛੁਣਛਣੇ ਜਿਹੇ ਹੁੰਦੇ ਨੂੰ ਕੀ ਕਹਿ ਦਿੰਦੇ ਹੁੰਦੇ ਭਲਾ, ਛੁਣਛਣੇ ਕਹਿੰਦੇ ਆ ਜਾਂ ਹੋਰ ਵੀ ਕੁਛ ਕਹਿ ਦਿੰਦੇ ਆ? ਬੱਚੇ ਨੂੰ ਵਜਾਉਂਦੇ ਆ ਤਾਂ ਕਿ ਬੱਚਾ ਖੁਸ਼ ਹੋਵੇ, ਤਾੜੀ ਵਜਾਉਂਦੇ ਆ, ਕੁਛ ਐਦਾਂ ਖਿਡੌਣੇ ਜਿਹੇ ਰੱਖਦੇ ਆ, ਐਦਾਂ ਖੜਕਾਉਂਦੇ ਆ ਤਾਂ ਬੱਚੇ ਦਾ ਧਿਆਨ ਜਾਂਦਾ ਹੈ। ਉਹ ਬਾਪ ਨੇ ਲਿਆ ਕੇ ਐਦਾਂ ਤਾਂ ਉਹਨੇ ਐਦਾਂ ਕੀਤਾ, ਪਰ ਬੱਚੀ ਦੇਖ ਰਹੀ ਹੈ। ਬਾਪ ਨੂੰ ਟੈਨਸ਼ਨ ਹੋ ਗਈ ਹੈ, ਇਹਨਾਂ ਆਵਾਜ਼ ਤੇ ਕੋਈ ਧਿਆਨ ਹੀ ਨਹੀਂ ਦਿੱਤਾ, ਕਿਤੇ ਮੇਰੀ ਬੱਚੀ ਬਹਿਰੀ ਤਾਂ ਨਹੀਂ, ਇੰਨੇ ਸਾਲਾਂ ਬਾਅਦ ਪੈਦਾ ਹੋਈ ਹੈ, ਕਿਤੇ ਬਹਿਰੀ ਤਾਂ ਨਹੀਂ। ਉਹਨੇ ਦੂਜੇ ਕੰਨ ਦੀ ਤਰਫ ਕੀਤਾ, ਬੱਚੀ ਤਾਂ ਵੀ ਨਹੀਂ ਹਿੱਲੀ, ਐ ਉਹ ਦੇਖ ਰਹੀ ਹੈ। ਉਹਨੇ ਤਾੜੀ ਵਜਾਈ, ਬੱਚੀ ਦਾ ਤਾਂ ਵੀ ਉੱਧਰ ਧਿਆਨ ਨਹੀਂ ਗਿਆ। ਬੜਾ ਪਰੇਸ਼ਾਨ ਹੋ ਗਿਆ। ਫਿਰ ਉਹ ਦੂਜੇ ਪਾਸੇ ਜਾ ਕੇ ਤਾੜੀ ਵਜਾਈ, ਬੱਚੀ ਤਾਂ ਉੱਪਰ ਦੇਖ ਰਹੀ ਹੈ। ਬੜਾ ਪਰੇਸ਼ਾਨ ਹੋ ਗਿਆ ਕਿ ਇੰਨੇ ਸਾਲਾਂ ਬਾਅਦ ਬੱਚੀ ਹੋਈ ਹੈਗੀ ਵੀ ਧੀ ਔਰ ਬਹਿਰੀ। ਉਹਦੀ ਅੱਖਾਂ 'ਚ ਪਾਣੀ ਆ ਗਿਆ। ਉਹਨੇ ਆਪਣੀ ਵਾਈਫ ਨੂੰ ਆਵਾਜ਼ ਮਾਰੀ, ਮੈਰੀ ਨੂੰ ਆਵਾਜ਼ ਮਾਰੀ। ਵਾਈਫ ਦਾ ਨਾਮ ਸੀ ਮੈਰੀ, ਇਹਦਾ ਨਾਮ ਸੀ ਰਾਬਰਟ। ਉਹਨੇ ਮੈਰੀ ਨੂੰ ਆਵਾਜ਼ ਮਾਰੀ ਕਿ ਜਰਾ ਆ ਦੇਖ, ਮੈਨੂੰ ਲੱਗਦਾ ਮੇਰੀ ਬੱਚੀ, ਸਾਡੀ ਬੱਚੀ ਬਹਿਰੀ ਹੈ। ਹੁਣ ਮਾਂ ਨੇ ਵੀ ਆ ਕੇ ਜਦੋਂ ਦੇਖਿਆ, ਸ਼ਨੀਵਾਰ ਦਾ ਦਿਨ, ਜਦੋਂ ਇਹ ਚੈੱਕ ਕਰ ਰਹੇ ਸੀ, ਤਾਂ ਮਾਂ ਨੇ ਜਦੋਂ ਚੈੱਕ ਕੀਤਾ, ਆਵਾਜ਼ ਮਾਰੀ, ਵਾਕਈ ਉਹਨਾਂ ਕੋਈ ਹਿਲਜੁਲ ਨਹੀਂ ਕੀਤੀ, ਬਸ ਬੱਚੀ ਦੇਖ ਰਹੀ ਹੈ, ਉੱਦਾਂ ਹੀ ਸਮਾਈਲ ਕਰੀ ਜਾਂਦੀ ਹੈ। ਤਾਂ ਮਾਂ ਨੇ ਵੀ ਕਿਹਾ ਕਿ ਤੁਸੀਂ ਹੌਸਲਾ ਰੱਖੋ, ਰੋ ਕਿਉਂ ਰਹੇ ਹੋ ਤੁਸੀਂ, ਦਿਲ ਕਿਉਂ ਛੱਡ ਕੇ ਬੈਠੇ ਹੋ? ਉਹ ਯਕੀਨ ਰੱਖੋ, ਉਹ ਰੱਬ ਤੇ ਅਸੀਂ ਵਿਸ਼ਵਾਸ ਕੀਤਾ ਸੀ, ਰੱਬ ਨੇ, ਗੋਡ ਨੇ ਜੇ ਸਾਡੀ ਝੋਲੀ ਭਰੀ ਹੈ ਤਾਂ ਬੱਚੀ ਠੀਕ ਹੈ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਕੋਈ ਫਿਕਰ ਕਰਨ ਦੀ ਲੋੜ ਨਹੀਂ, ਤੁਸੀਂ ਕਿਉਂ ਫਿਕਰ ਕਰ ਰਹੇ ਹੋ? ਪਰ ਬਾਪ ਹੈ ਕਿ ਧਾਹਾਂ ਮਾਰ ਮਾਰ ਕੇ ਰੋ ਰਿਹਾ, ਹਾਏ ਮੇਰੀ ਬੱਚੀ ਦਾ ਕੀ ਬਣੇਗਾ, ਕੱਲ੍ਹ ਨੂੰ ਬੜੀ ਹੋਏਗੀ, ਇਹਦੀ ਸ਼ਾਦੀ ਵੀ ਕਰਨੀ ਹੈ, ਮੇਰੀ ਬਹਿਰੀ ਬੱਚੀ ਦਾ ਫਿਊਚਰ ਕੀ ਹੋਏਗਾ, ਮੇਰੀ ਬਹਿਰੀ ਬੱਚੀ ਨੂੰ ਤਾਂ ਪਸੰਦ ਹੀ ਨਹੀਂ ਕੋਈ ਕਰੇਗਾ, ਸਕੂਲ ਵਿੱਚ ਬੱਚੇ ਦਾ ਮਜ਼ਾਕ ਉਡਾਣਗੇ। ਯਾਨੀ ਕਿੰਨੀਆਂ ਸੋਚਾਂ ਉਹਦੇ ਦਿਮਾਗ 'ਚ ਬੱਚੀ ਦੇ ਫਿਊਚਰ ਨੂੰ ਲੈ ਕੇ, ਕਹਿ ਦਿਓ, ਚੱਲ ਪਈਆਂ। ਦੁਖੀ ਹੋ ਰਿਹਾ ਹੈ। ਡਾਕਟਰ ਨੂੰ ਫੋਨ ਕੀਤਾ, ਬੱਚਿਆਂ ਦੇ ਡਾਕਟਰ ਨੂੰ। ਔਰ ਇੰਡੀਆ 'ਚ ਤਾਂ ਇਹ ਹੁੰਦਾ ਹੈ ਕਿ ਕੋਈ ਬਿਮਾਰ ਹੋਵੇ ਤਾਂ ਬੱਚੇ ਨੂੰ ਅੱਧੀ ਰਾਤ ਨੂੰ ਡਾਕਟਰ ਕੋਲ ਲੈ ਜਾਓ, ਪਰ ਬਾਹਰ ਅਪਾਇੰਟਮੈਂਟ ਲੈਣੀ ਪੈਂਦੀ ਹੈ, ਉੱਥੇ ਡਾਕਟਰ ਇਦਾਂ ਨਹੀਂ ਮਿਲਦੇ। ਉਹਨੇ ਕਾਲ ਕੀਤੀ ਤਾਂ ਪਤਾ ਲੱਗਾ ਕਿ ਬੱਚਿਆਂ ਦਾ ਡਾਕਟਰ ਛੁੱਟੀ ਤੇ, ਉਹਨਾਂ ਮੰਡੇ ਸਵੇਰੇ ਆਉਣਾ ਹੈ, ਔਰ ਅੱਜ ਹੈ ਸੈਚਰਡੇ। ਹੁਣ ਯਾਨੀ ਅੱਜ ਦੀ ਰਾਤ, ਕੱਲ੍ਹ ਦਾ ਦਿਨ, ਕੱਲ੍ਹ ਦੀ ਰਾਤ ਘਰ ਹੀ ਕੱਟਣੀ ਪੈਣੀ ਹੈ, ਸੋਮਵਾਰ ਬੱਚੀ ਨੂੰ ਲਿਜਾਵਾਂਗੇ। ਪਰ ਇਹ ਜਿਹੜਾ ਸ਼ਨੀਵਾਰ ਦੀ ਰਾਤ, ਐਤਵਾਰ ਦਾ ਦਿਨ ਬਾਪ ਵਾਸਤੇ ਕੱਟਣਾ ਮੁਸ਼ਕਿਲ ਹੋ ਗਿਆ। ਪਰ ਪਤਨੀ ਜੋ ਉਹਦੀ ਮਾਂ ਸੀ, ਮੈਰੀ ਸੀ, ਉਹ ਕਹਿੰਦੀ ਤੁਸੀਂ ਕੀ ਕੀ ਆਪਣੀ ਹਾਲਤ ਬਣਾ ਲਈ, ਤੁਸੀਂ ਨਾ ਸੌਂਦੇ ਹੋ ਨਾ ਰੋਟੀ ਖਾਂਦੇ ਹੋ, ਉਹ ਕਿਉਂ? ਤੁਹਾਨੂੰ ਰੱਬ ਤੇ ਯਕੀਨ ਹੈ ਨਹੀਂ? ਮੈਨੂੰ ਯਕੀਨ ਹੈ, ਜਦੋਂ ਬੱਚੀ ਦੇ ਟੈਸਟ ਹੋਣੇ, ਟੈਸਟ ਨਾਰਮਲ ਆਣੇ ਆ, ਤੁਸੀਂ ਫਿਕਰ ਨਾ ਕਰੋ। ਉਹ ਕਹਿੰਦਾ ਲੈ ਤੈਨੂੰ ਤਾਂ ਫਿਕਰ ਹੀ ਹੈ ਨਹੀਂ, ਤੈਨੂੰ ਬੱਚੀ ਨਾਲ ਪਿਆਰ ਹੀ ਹੈ ਨਹੀਂ, ਤਾਂ ਹੀ ਤੈਨੂੰ ਟੈਨਸ਼ਨ ਨਹੀਂ ਹੈ। ਹੁਣ ਸਾਰਾ ਦਿਨ ਦੁਖੀ, ਰਾਤ ਨੂੰ ਨੀਂਦ ਨਹੀਂ, ਔਰ ਇਸ ਚੱਕਰ ਵਿੱਚ ਉਹਨੇ ਰਾਤ ਨੂੰ ਸਮੋਕਿੰਗ, ਯਾਨੀ ਸਿਗਰਟਾਂ ਕਿੰਨੀਆਂ ਫੂਕਤੀਆਂ, ਕਿਉਂਕਿ ਜਦੋਂ ਟੈਨਸ਼ਨ ਹੁੰਦੀ ਹੈ ਬੰਦਾ ਇੱਕ ਸਿਗਰਟ, ਜਿਹਨੂੰ ਆਦਤ ਹੈ ਸਮੋਕਿੰਗ ਕਰਨ ਦੀ, ਉਹ ਸਿਗਰਟਾਂ ਹੀ ਫੂਕੀ ਜਾਂਦਾ ਹੈ। ਕੋਈ ਟੈਨਸ਼ਨ ਹੋਵੇ, ਜਿਹਨੂੰ ਪੈਗ ਲਾਉਣ ਦੀ ਆਦਤ, ਉਹਨਾਂ ਪੈਗ ਹੀ ਪੀ ਜਾਣੇ ਆ। ਕਾਹਤੇ ਪੀ ਰਿਹਾ? ਟੈਨਸ਼ਨ। ਜਿੱਦਾਂ ਕਿ ਇਹ ਪੀਣ ਨਾਲ, ਇਹ ਅੰਮ੍ਰਿਤ ਹੈ, ਕੋਈ ਪੀਣ ਨਾਲ ਨਾ ਠੀਕ ਹੋ ਜਾਣਾ ਹੈ, ਉਹ ਬਲਕਿ ਟੈਨਸ਼ਨਾਂ ਹੋਰ। ਹੁਣ ਸਵੇਰ ਹੁੰਦੇ ਹੁੰਦੇ, ਸੋਮਵਾਰ ਦਾ ਦਿਨ ਹੁੰਦੇ ਹੁੰਦੇ ਬਾਪ ਦੀ ਆਪਣੀ ਹਾਲਤ ਵੀ ਮਾੜੀ ਹੋ ਗਈ। ਸਵੇਰੇ ਡਾਕਟਰ ਨੂੰ ਕਾਲ ਕੀਤੀ, ਡਾਕਟਰ ਕਹਿੰਦਾ 10 ਵਜੇ ਲਿਓ। ਬੱਚੀ ਨੂੰ ਲੈ ਕੇ ਜਦੋਂ ਡਾਕਟਰ ਦੇ ਕੋਲ ਗਏ ਤਾਂ ਮਾਂ ਨੇ ਬੱਚੀ ਫੜੀ ਹੋਈ ਹੈ ਔਰ ਬੱਚੇ ਦੇ ਸਿਰ ਤੇ ਹੱਥ ਫੇਰ ਰਹੀ ਹੈ, ਮੈਨੂੰ ਆਪਣੇ ਈਸ਼ਵਰ ਤੇ ਪੂਰਾ ਵਿਸ਼ਵਾਸ ਹੈ, ਮੈਨੂੰ ਆਪਣੇ ਗੋਡ ਤੇ ਪੂਰਾ ਵਿਸ਼ਵਾਸ ਹੈ, ਮੇਰੀ ਬੱਚੀ ਨਾਰਮਲ ਹੈ, ਠੀਕ ਹੈ। ਪਰ ਉਹ ਹਾਏ ਜੇ ਮੇਰੀ ਬੱਚੀ ਬਹਿਰੀ ਹੋਈ ਫੇਰ ਕੀ ਬਣੂ, ਕੀ ਹੋਏਗਾ, ਰੋਈ ਜਾਵੇ। ਜਦੋਂ ਹਸਪੀਟਲ ਲੈ ਕੇ ਗਏ ਬੱਚੀ ਨੂੰ, ਡਾਕਟਰਾਂ ਨੇ ਬੱਚੀ ਨੂੰ ਮਸ਼ੀਨ 'ਚ ਪਾ ਕੇ ਟੈਸਟ ਕੀਤੇ। ਜਦੋਂ ਟੈਸਟ ਕੀਤੇ ਤਾਂ ਡਾਕਟਰਾਂ ਨੇ ਕਿਹਾ ਅਸੀਂ ਸਕੈਨਿੰਗ ਕਰ ਲਈ ਹੈ, ਇਹਦੇ ਕੰਨਾਂ ਦੇ, ਦਿਮਾਗ ਦੇ, ਬਾਡੀ ਦੇ ਸਾਰੇ ਟੈਸਟ ਲੈ ਲਏ ਹੈ, ਕੱਲ ਸਵੇਰ ਤੱਕ ਰਿਪੋਰਟ ਆ ਜਾਣੀ ਹੈ, ਚਿੰਤਾ ਨਾ ਕਰੋ, ਆਪਾਂ ਦੱਸ ਦੇਵਾਂਗੇ ਕਿ ਬੱਚੀ ਬਹਿਰੀ ਹੈ ਜਾਂ ਬੱਚੀ ਠੀਕ ਹੈ। ਹੁਣ ਬਾਪ ਵਾਸਤੇ ਤਾਂ ਇੱਕ ਇੱਕ ਪਲ ਕੱਢਣਾ ਔਖਾ ਸੀ।
ਇੱਕ ਦਿਨ ਹੋਰ ਵੱਧ ਗਿਆ, ਪੂਰੀ ਸੋਮਵਾਰ ਦਾ ਦਿਨ ਗਿਆ, ਸੋਮਵਾਰ ਦੀ ਰਾਤ ਗਈ, ਬਾਪ ਦਾ ਬੁਰਾ ਹਾਲ, ਪਰ ਮਾਂ ਸ਼ਾਂਤ ਹੈ। ਮਾਂ ਕਹਿੰਦੀ, ਜੋ ਵੀ ਤੇਰੀ ਰਜ਼ਾ, ਮੈਨੂੰ ਮਨਜ਼ੂਰ ਹੈ। ਪਰ ਜਦੋਂ ਟੈਸਟ ਆਏ ਤਾਂ ਟੈਸਟਾਂ ਵਿੱਚ ਰਿਪੋਰਟ ਕੀ ਡਾਕਟਰ ਨੇ ਦਿੱਤੀ ਕਿ ਮਹਾਰਾਜ, ਤੁਹਾਡੀ ਬੱਚੀ ਨਾਰਮਲ ਹੈ, ਡਰਨ ਦੀ ਲੋੜ ਨਹੀਂ ਹੈ ਤੁਹਾਨੂੰ। ਹਾਂ, ਜਨਮ ਲੈਂਦੇ ਸਾਰ ਹੀ ਕਈ ਬੱਚੇ ਐਸੇ ਹੁੰਦੇ ਐ ਕਿ ਜਿਹੜੇ ਤੇਜ਼ ਆਵਾਜ਼ ਵੱਲ ਜਾਂ ਉੱਚੀ ਆਵਾਜ਼ ਵੱਲ ਧਿਆਨ ਨਹੀਂ ਦਿੰਦੇ। ਉਹ ਕੋਈ ਸਮਾਂ ਲੱਗਦਾ ਉਹਨਾਂ ਨੂੰ ਸਮਝਣ ਵਾਸਤੇ, ਕਿਉਂਕਿ ਬੱਚਾ ਯਕਦਮ ਜਦੋਂ ਦੁਨੀਆ ਤੇ ਆਂਦਾ ਹੈ, ਅੱਜ ਪੈਦਾ ਹੋਇਆ ਤਾਂ ਅੱਜ ਹੀ ਅਸੀਂ ਉਹ ਤੋਂ ਉਮੀਦ ਕਰੀਏ ਕਿ ਸਾਡੀ ਹਰ ਗੱਲ ਦਾ ਜਵਾਬ ਦੇਵੇ, ਇਸ਼ਾਰਾ ਕਰੇ, ਤਾਂ ਬੱਚਾ ਨਹੀਂ ਸਮਝ ਪਾਉਂਦਾ। ਜਦੋਂ ਬਾਪ ਨੇ ਸੁਣਿਆ, ਕਹਿੰਦਾ, ਸ਼ੁਕਰ ਹੈ, ਸ਼ੁਕਰ ਹੈ ਰੱਬਾ, ਸ਼ੁਕਰ ਹੈ ਮੇਰੀ ਬੱਚੀ ਨਾਰਮਲ ਹੈ। ਮਾਂ ਕਹਿੰਦੀ, ਤੁਹਾਨੂੰ ਹੁਣ ਪਤਾ ਲੱਗਾ? ਮੈਨੂੰ ਤਾਂ ਸ਼ਨੀਵਾਰ ਹੀ ਵਿਸ਼ਵਾਸ ਸੀ ਕਿ ਮੇਰਾ ਰੱਬ ਮੇਰੀ ਬੱਚੀ ਨੂੰ ਕੁਝ ਨਹੀਂ ਹੋਣ ਦੇਵੇਗਾ, ਪਰ ਦੇਖੋ, ਤੁਸੀਂ ਆਪਣੀ ਸ਼ੰਕਾ ਕਰਕੇ ਸ਼ਨੀਵਾਰ, ਐਤਵਾਰ, ਐਤਵਾਰ ਦੀ ਰਾਤ, ਸੋਮਵਾਰ ਦਾ ਦਿਨ, ਸੋਮਵਾਰ ਦੀ ਰਾਤ, ਆਪਣੀ ਸ਼ੰਕਾ ਕਰਕੇ ਕਿੰਨਾ ਦੁੱਖ ਪਾਇਆ, ਪਰ ਮੈਂ ਆਪਣੇ ਰੱਬ ਤੇ ਵਿਸ਼ਵਾਸ ਕਰਕੇ ਸ਼ਾਂਤ ਸੀ, ਖੁਸ਼ ਸੀ, ਆਨੰਦ ਵਿੱਚ ਸੀ, ਤਾਂ ਦੇਖੋ ਹੁਣ ਆਨੰਦ ਹੀ ਆਨੰਦ ਹੈ। ਹੁਣ ਸਿਚੁਏਸ਼ਨ ਦੋਨਾਂ ਵਾਸਤੇ ਇੱਕੋ ਹੀ ਸੀ, ਪਰ ਇੱਕ ਦੇ ਅੰਦਰ ਸ਼ੰਕਾ ਸੀ, ਉਹਨੇ ਆਪਣੀ ਜ਼ਿੰਦਗੀ ਦੁੱਖਾਂ ਨਾਲ ਭਰ ਲਈ, ਪਰ ਦੂਜੇ ਅੰਦਰ ਵਿਸ਼ਵਾਸ ਸੀ ਕਿ ਮੈਨੂੰ ਆਪਣੇ ਰੱਬ ਤੇ ਯਕੀਨ ਹੈ, ਜੇ ਦੁੱਖ ਹੈ ਵੀ ਤਾਂ ਠੀਕ ਵੀ ਕਰੇਗਾ। ਉਹਦੇ ਵਿਸ਼ਵਾਸ ਨੇ ਰਿਪੋਰਟਾਂ ਨਾਰਮਲ ਕਰ ਦਿੱਤੀਆਂ। ਆ ਕਪੂਰਥਲੇ ਵੱਲੋਂ ਨਾ ਇੱਕ ਸਾਨੂੰ ਇੱਕ ਜੀਵ ਆਏ, ਜਰਾ ਗੱਲ ਸਮਝਣ ਵਾਲੀ ਹੈ। ਹੁਣ ਉਹ ਜੀਵ ਆਏ, ਬੇਨਤੀ ਕੀਤੀ ਕਿ ਮਾਲਕੋ, ਸਾਡੇ ਰਿਸ਼ਤੇਦਾਰ ਹੈ, ਉਹਨਾਂ ਦੀ ਬੇਨਤੀ ਹੈ ਕਿ ਕੀ ਬੇਨਤੀ ਹੈ? ਕਹਿੰਦੇ ਜੀ, ਉਹਨੇ ਤਿੰਨ ਫੋਟੋਆਂ ਦਿਖਾਈਆਂ। ਕਿੰਨੀਆਂ ਫੋਟੋਆਂ ਦਿਖਾਈਆਂ? ਤਿੰਨ। ਪਹਿਲੀ ਫੋਟੋ ਸੀ ਇੱਕ ਨੌਜਵਾਨ ਦੀ, 23-24 ਸਾਲ ਦੀ ਉਮਰ। ਕਹਿੰਦੇ, ਮਾਲਕੋ, ਇਹ ਨੌਜਵਾਨ ਦਾ ਨਾ ਐਕਸੀਡੈਂਟ ਹੋ ਗਿਆ, ਮੋਟਰਸਾਈਕਲ ਤੇ ਜਾ ਰਿਹਾ ਸੀ, ਇਹਦੇ ਸੱਟ ਲੱਗੀ, ਇਹ ਆਈਸੀਯੂ 'ਚ ਸੀਰੀਅਸ ਹੈ। ਇਹਦੀ ਮਾਂ ਜਿਹੜੀ ਕਿ ਚੰਗੀ ਭਲੀ ਸੀ, ਜਦੋਂ ਬੇਟੇ ਦੀ ਖਬਰ ਸੁਣੀ ਤਾਂ ਰੋ ਰੋ ਕੇ ਇੰਨੀ ਬਿਮਾਰ ਹੋ ਗਈ, ਉਹ ਵੀ ਐਡਮਿਟ ਹੋ ਗਈ। ਔਰ ਦੂਜੀ ਇਹਦੀ ਭੈਣ, ਮਾਲਕੋ, ਮਾਂ ਨੂੰ ਬਿਮਾਰ ਦੇਖ ਕੇ ਕੁੜੀ ਨੇ ਟੈਨਸ਼ਨ ਲੈ ਲਈ, ਕੁੜੀ ਵੀ ਐਡਮਿਟ। ਹੁਣ ਜ਼ਰਾ ਗੌਰ ਕਰੋ, ਠੀਕ ਹੈ, ਪ੍ਰੋਬਲਮ ਆਈ ਸੀ, ਬੱਚੇ ਦੇ ਸੱਟ ਲੱਗੀ ਸੀ, ਪਰ ਮਾਂ ਨੂੰ ਕੀ ਚਾਹੀਦਾ ਟੈਨਸ਼ਨ ਲੈਣ ਨਾਲ? ਹੁਣ ਪਹਿਲਾਂ ਤਾਂ ਇੱਕ ਪ੍ਰੋਬਲਮ ਸੀ ਕਿ ਬਾਪ, ਯਾਨੀ ਲੜਕਾ ਆਈਸੀਯੂ 'ਚ ਹੈ। ਹੁਣ ਮਾਂ ਨੂੰ ਉੱਥੇ ਕੀ ਚਾਹੀਦਾ ਹੈ ਕਿ ਆਪਣੇ ਰੱਬ ਤੇ ਵਿਸ਼ਵਾਸ ਰੱਖਾਂ, ਕਿਉਂਕਿ ਟੈਨਸ਼ਨ ਲੈਣ ਨਾਲ ਬਿਮਾਰੀ ਵੱਧਦੀ ਹੈ। ਵੱਧਦੀ ਦਾ ਮਤਲਬ ਕੀ ਹੈ ਕਿ ਇੱਕ ਤਾਂ ਬਿਮਾਰ ਹੈ, ਜ਼ਿਆਦਾ ਸੋਚ ਸੋਚ ਕੇ ਅਸੀਂ ਬਿਮਾਰ ਹੋ ਗਏ ਤਾਂ ਬਿਮਾਰੀ ਦੁੱਗਣੀ ਹੋ ਗਈ, ਹੋ ਗਈ ਕਿ ਨਹੀਂ? ਫਿਰ ਭੈਣ ਨੇ ਟੈਨਸ਼ਨ ਲੈ ਲਈ ਮਾਂ ਦੀ, ਭਰਾ ਦੀ, ਭਰਾ ਵੀ ਬਿਮਾਰ, ਉਹ ਵੀ ਐਡਮਿਟ ਹੋ ਗਈ। ਇਹ ਸਮਝਦਾਰੀ ਕਵਾਂਗੇ ਇਹਨੂੰ? ਜਵਾਬ ਤੁਸੀਂ ਦੇਣਾ ਹੈ। ਹੁਣ ਉੱਥੇ ਕੀ ਚਾਹੀਦਾ ਹੈ? ਅਗਰ ਇੱਕ ਦੇ ਸੱਟ ਲੱਗੀ ਹੈ, ਇੱਕ ਬਿਮਾਰ ਹੈ, ਤੇ ਅਸੀਂ ਟੈਨਸ਼ਨ ਲੈਣ ਦੀ ਬਜਾਏ ਯਕੀਨ ਰੱਖੀਏ, ਅਰਦਾਸ ਕਰੀਏ, ਬੇਨਤੀ ਕਰੀਏ ਆਪਣੇ ਮਾਲਿਕ ਦੇ ਅੱਗੇ ਕਿ ਮਾਲਿਕ, ਸਾਡੇ ਜੀਵਨ 'ਚ ਦੁੱਖ ਆਇਆ ਹੈ, ਰਹਿਮਤ ਕਰੋ, ਔਰ ਸਾਨੂੰ ਤੁਹਾਡੀ ਰਹਿਮਤ ਤੇ ਪੂਰਾ ਯਕੀਨ ਹੈ ਕਿ ਅਗਰ ਤੁਹਾਡੀ ਰਹਿਮਤ ਹੋਏਗੀ ਤਾਂ ਅੱਜ ਬੱਚਾ ਆਈਸੀਯੂ 'ਚ ਹੈ, ਉਹ ਜੇ ਉਹਦੀ ਜਾਨ ਬਚ ਗਈ ਹੈ, ਆਈਸੀਯੂ 'ਚ, ਤਾਂ ਸਾਨੂੰ ਪੂਰਾ ਯਕੀਨ ਹੈ ਜਲਦੀ ਠੀਕ ਹੋ ਕੇ ਘਰ ਵੀ ਆਏਗਾ।
ਉਹ ਜਲਦੀ ਠੀਕ ਹੋਏਗਾ। ਇਦਾਂ ਹੌਸਲਾ ਰੱਖਣ ਨਾਲ ਮਾਂ ਦੀ ਆਪਣੀ ਸਿਹਤ ਵੀ, ਭੈਣ ਦੀ ਆਪਣੀ ਸਿਹਤ ਵੀ ਤੰਦਰੁਸਤ ਰਹਿਣੀ ਸੀ ਔਰ ਜਲਦੀ ਹੀ ਉਹਨਾਂ ਦੀਆਂ ਅਰਦਾਸਾਂ ਨੇ ਬੱਚੇ ਨੂੰ ਵੀ ਠੀਕ ਕਰ ਦੇਣਾ ਸੀ। ਪਰ ਰੋਣ ਦੇ ਨਾਲ ਕੀ ਹੁੰਦਾ ਹੈ? ਚਿੰਤਾ ਕਰਨ ਨਾਲ ਕੀ ਹੁੰਦਾ ਹੈ? ਅਸੀਂ ਆਪ ਹੀ ਰੋ ਰੋ ਕੇ ਆਪਣੀ ਬਿਮਾਰੀ ਨੂੰ, ਆਪਣੀ ਤਕਲੀਫ, ਦੁੱਖ ਨੂੰ ਵਧਾ ਲੈਂਦੇ ਹਾਂ। ਇਸ ਲਈ ਸਮਝਣਾ ਜ਼ਰਾ ਸਾਰੇ ਜੀਵਾਂ ਨੇ। ਤਾਂ ਹੀ ਤਾਂ ਕਿਹਾ ਜਾਂਦਾ ਹੈ ਕਿ ऊपर वाले की अदालत का, ਉੱਪਰ ਵਾਲੇ ਕਾ, ਯਾਨੀ ਉੱਪਰ ਵਾਲਾ ਨਾ, ਉਹਦੇ ਵੀ ਇੱਕ ਅਦਾਲਤ ਹੈ। ਸਮਝਣਾ ਜ਼ਰਾ, ਉਹ ਕਾਹਦੀ? ਕਹਿੰਦੇ ऊपर वाला, उसका फैसला, उसकी अदालत का फैसला भी कमाल है। ਕਿਉਂਕਿ ਇੱਕ ਵਾਰ ਇੱਕ ਆਦਮੀ ਨੇ ਬੇਨਤੀ ਕੀਤੀ ਰੱਬ ਦੇ ਅੱਗੇ। ਕੀ ਬੇਨਤੀ ਕੀਤੀ? ਕਿ ਰੱਬਾ, ਇਹ ਦੁਨੀਆ ਤੇ ਇੰਨੇ ਦੁੱਖ ਕਿਉਂ ਹੈ? ਇਹ ਦੁਨੀਆ ਤੇ ਇੰਨੀਆਂ ਪਰੇਸ਼ਾਨੀਆਂ ਕਿਉਂ ਹੈ? ਬੋਲੋ, ਸਮਝਦੇ ਹੋ ਕਿ ਨਹੀਂ? ਕਿ ਦੁਨੀਆ ਤੇ ਇੰਨੇ ਦੁੱਖ ਕਿਉਂ ਹੈ, ਇੰਨੀਆਂ ਪਰੇਸ਼ਾਨੀਆਂ ਕਿਉਂ ਹੈ, ਇੰਨੀਆਂ ਤਕਲੀਫਾਂ ਕਿਉਂ ਹੈ, ਇਹ ਲੋਕ ਇੰਨੇ ਦੁਖੀ ਕਿਉਂ ਹੈ? ਉਸ ਲਈ ਰੱਬ ਨੇ ਕੀ ਜਵਾਬ ਦਿੱਤਾ? ਕਿ ਮੈਂ ਕਿਸੇ ਨੂੰ ਦੁੱਖ ਨਹੀਂ ਦਿੰਦਾ, ਮੈਂ ਕਿਸੇ ਨੂੰ ਪਰੇਸ਼ਾਨੀ ਨਹੀਂ ਦਿੰਦਾ। ਕਿ ਇਹ ਜਿਹੜਾ ਦੁੱਖ, ਇਹ ਜਿਹੜੀ ਪਰੇਸ਼ਾਨੀ ਹੈ ਨਾ ਇਨਸਾਨ ਦੀ, ਇਹਦਾ ਕਾਰਨ ਕੀ ਹੈ? ਉਹ ਕਹਿੰਦਾ ਮੇਰੀ ਅਦਾਲਤ ਵਿੱਚ ਕਿਸੇ ਨੂੰ ਦੁੱਖ ਨਹੀਂ ਦਿੱਤਾ ਜਾਂਦਾ, ਪਰ ਮੇਰੀ ਅਦਾਲਤ ਦਾ ਫੈਸਲਾ ਕੀ ਹੈ? ਉਹਦੇ ਬਾਰੇ ਇੱਕ ਸ਼ਾਇਰ ਨੇ ਲਿਖਿਆ ਕਿ ऊपर वाले की अदालत का क्या फैसला भी कमाल है, आज इंसान सुखी है या दुखी, ये उसके अपने कर्मों का ही हाल है। ਉਹ ਕਹਿੰਦੇ ਅੱਜ ਇਨਸਾਨ ਦੇ ਜੀਵਨ 'ਚ ਕੀ ਹੈ, ਉਹ ਰੱਬ ਨਹੀਂ ਕਿਸੇ ਨੂੰ ਦੁੱਖ ਸੁੱਖ ਦਿੰਦਾ। ਅੱਜ ਜੋ ਵੀ ਹੈ ਇਨਸਾਨ ਆਪਣੇ ਕਰਮਾਂ ਕਰਕੇ ਹੀ। ਕਰਮ ਹੁਣ ਕਿਹਨੂੰ ਕਹਿੰਦੇ ਹੈ? ਕਰਮ ਕਿਹਨੂੰ ਕਹਿੰਦੇ ਵੀ ਸਮਝ ਲੈਣਾ। ਕਰਮ ਕਿਹਨੂੰ ਕਹਿੰਦੇ ਆ? ਜਦੋਂ ਅਸੀਂ ਸ਼ੰਕਾ ਨਾਲ ਹੀ ਭਰੇ ਰਹਿੰਦੇ ਆ, ਹਰ ਵੇਲੇ ਨੈਗੇਟਿਵ ਹੀ ਸੋਚਦੇ ਰਹਿੰਦੇ ਆ, ਆਪਣੇ ਰੱਬ ਤੇ ਵਿਸ਼ਵਾਸ ਨਹੀਂ ਕਰਦੇ ਔਰ ਡਰਦੇ ਆ, ਚਿੰਤਾ ਕਰਦੇ ਆ, ਚਿੰਤਾ ਦੇ ਵਿੱਚ ਕੋਈ ਕੰਮ ਕਰਦੇ ਆ ਜਾਂ ਯਕੀਨ ਨਹੀਂ ਰੱਖਦੇ, ਤਾਂ ਫਿਰ ਸਾਡੇ ਜੀਵਨ 'ਚ ਦੁੱਖ ਪਰੇਸ਼ਾਨੀਆਂ ਵੱਧ ਜਾਂਦੀਆਂ ਹੈ।